ਖਾਨ ਵੀਰੇ ਨੂੰ ਮੁਬਾਰਕਬਾਦ ਦਿਓ। ਇੱਕ ਬਹੁਤ ਪਿਆਰਾ ਜਿਹਾ ਗੀਤ ਅਲਮਸਤ ਬਾਪੂ ਲਾਲ ਬਾਦਸ਼ਾਹ ਸਰਕਾਰਾਂ ਦਾ ਗਾਇਆ ਬਾਈ ਨੇ। ਜਮਨਾ ਸੀਲਾ ਜੀ ਲਈ ਵੀ ਤਾੜੀਆਂ ਲਾ ਦਿਓ। ਭਾਜੀ, ਤੁਸੀਂ ਯਕੀਨ ਕਰਿਓ, ਮੈਨੂੰ 2 ਦਿਨ ਪਹਿਲਾਂ ਫੋਨ ਆਇਆ, ਕਹਿੰਦਾ ਭਾਜੀ ਇੱਕ ਗਾਣਾ ਕੀਤਾ ਹੋਇਆ ਆ ਖਾਨ ਵੀਰਾ ਤੇ ਜਮਨਾ ਰਸੀਲੇ ਦਾ, ਯਾਰ ਕਹਿੰਦਾ ਰਿਲੀਜ਼ ਨਹੀਂ ਹੋਇਆ। ਮੈਂ ਕਿਹਾ ਭਾਜੀ ਮੈਨੂੰ ਇਹਦੇ ਬਾਰੇ ਪਤਾ ਨਹੀਂ, ਮੇਰਾ ਭਾਜੀ ਨਾਲ ਥੋੜ੍ਹਾ ਜਿਹਾ ਘੱਟ ਮੇਲ ਮਿਲਾਪ ਹੁੰਦੇ ਆ, ਭਾਜੀ ਬਿਜੀ ਹੋਇਆ। ਤੇ ਪਰ ਜਦੋਂ ਮੈਂ ਸਵੇਰੇ ਨਾ YouTube ਖੋਲ੍ਹਿਆ ਤੇ ਪਹਿਲਾ ਗਾਣਾ ਹੀ ਤੁਹਾਡੇ ਵਾਲਾ ਆਇਆ। ਕਿਆ ਬਾਤ, ਇੱਕ ਵਾਰ ਦੱਬ ਕੇ ਤਾੜੀਆਂ ਲਾ ਦਿਓ, ਜ਼ੋਰਦਾਰ ਤਾੜੀਆਂ ਚਾਹੀਦੀਆਂ। ਬਾਪੂ ਲਾਲ ਬਾਦਸ਼ਾਹ ਸਰਕਾਰਾਂ ਦੀ ਗੱਲ ਕੀਤੀ ਬਾਈ ਨੇ।
ਇੱਕ ਤਾੜੀ ਜ਼ੋਰਦਾਰ ਮਾਰੋ ਸਾਡੇ ਕੱਚੀ ਗਿਰੀ ਜੀ, ਇਹਨਾਂ ਦਾ ਵੀ ਬਹੁਤ thank you ਕਰਦੇ ਆ। ਮੈਂ ਛੋਟਾ ਜਿਹਾ ਹੁੰਦਾ ਸੀ ਜਦੋਂ ਸਾਡੇ ਪਿੰਡ ਆਉਂਦੇ ਹੁੰਦੇ ਸੀਗੇ ਤੇ ਬੜਾ ਉੱਥੇ ਰੰਗਾ ਰੰਗ ਪ੍ਰੋਗਰਾਮ ਇਹਨਾਂ ਦਾ ਹੁੰਦਾ ਸੀਗਾ। ਛੋਟਾ ਛੋਟਾ ਜਿਹਾ ਹੁੰਦਾ ਮੈਂ ਉੱਥੇ ਲੁਕ ਲੁਕ ਕੇ ਦੇਖਦਾ ਹੁੰਦਾ ਇਹਨਾਂ ਨੂੰ। ਮੈਂ ਕਿਹਾ ਆਹ ਕੁੜੀ ਬੜੀ ਸੋਹਣੀ ਹੈ। ਛੋਟਾ ਜਿਹਾ ਹੁੰਦਾ ਸੀ ਮੈਂ, ਸ਼ਰਾਰਤੀ ਹੁੰਦਾ ਸੀ ਉਦੋਂ ਵੀ। ਹਾਂ, ਅੱਛਾ, ਕਿੰਨਵਾਂ ਰੱਖਿਆ ਪਹਿਲਾ ਗਾਣਾ?
आज की बात फिर नहीं होगी होगी।
ਆ ਖੰਘ ਵੀ ਨਹੀਂ ਦੁਬਾਰਾ ਹੋਗੀ।
ये मुलाकात फिर नहीं होगी होगी। ऐसे बादल तो फिर भी आएंगे, ऐसी बरसात फिर नहीं होगी होगी।
ਅੱਛਾ, ਹੁਣ ਪਤਾ ਲੱਗਾ ਕਿਹਨੇ ਕਿਹਨੇ ਸੁਣਿਆ।
ਤੋੜ ਗਈ, ਦਿਲ ਤੋੜ ਗਈ।
ਇੱਕ ਮਿੰਟ ਰੁਕ ਜਾਓ, ਇੱਕ ਮਿੰਟ ਰੁਕ ਜਾਓ, ਇੱਕ ਮਿੰਟ।
ਤੋੜ ਗਈ, ਦਿਲ ਤੋੜ ਗਈ।
ਸੁਰ ਵੀ ਲਾਉਂਦੇ ਨਾਲ।
ਹਾਂ, ਝੂਠੀਏ ਝੂਠੇ ਵਾਅਦੇ ਕਰਕੇ ਇੱਥੇ ਯਾਰ ਵਫਾਵਾਂ ਕਰਦੇ ਰਹੇ। ਆ ਟਾਮੀ ਟਾਮੀ ਦੀ ਆਵਾਜ਼ ਆਈ ਇੱਥੋਂ। ਇੱਕ ਮਿੰਟ, ਸਾਰੇ ਜਾਣੇ ਇਕੱਠੇ ਬੋਲਿਓ। ਇੱਥੇ ਯਾਰ ਵਫਾਵਾਂ ਕਰਦੇ ਰਹੇ, ਉਸ ਬੇਵਫਾ ਲਈ ਮਰਦੇ ਰਹੇ, ਜਿਹਨੂੰ ਘੇਰਨਾ ਮੇਰੇ ਪਿਆਰਾਂ ਦੀ।
ਉਹ ਇਧਰੋਂ ਇਧਰੋਂ ਜਿਹੜੇ ਆ ਉਹ ਮੇਰੇ ਪਿੱਛੇ ਪਿੱਛੇ ਬੋਲਦੇ, ਇਧਰੋਂ ਜਿਹੜੇ ਆ ਉਹ ਮੇਰੇ ਤੋਂ ਵੀ ਅੱਗੇ ਬੋਲਦੇ ਜਾ ਕੇ।
ਜਿਹਨੂੰ ਘੇਰਨਾ ਮੇਰੇ ਪਿਆਰਾਂ ਦੀ, ਹਮ ਉਨਕੀ ਕੇਰ ਵੀ ਕਰਤੇ ਗਏ। ਤੋੜ ਗਈ, ਤੋੜ ਗਈ, ਦਿਲ ਤੋੜ ਗਈ। ਹਾਂ,
ਝੂਠੀਏ ਝੂਠੇ ਵਾਅਦੇ ਕਰਕੇ ਛੋੜ ਗਈ। ਹਾਂ, ਤੋੜ ਗਈ, ਤੋੜ ਗਈ, ਦਿਲ ਤੋੜ ਗਈ।
ਝੂਠੀਏ ਝੂਠੇ ਵਾਅਦੇ ਕਰਕੇ ਛੋੜ ਗਈ।
ਅੱਛਾ ਲੱਗਾ ਮੈਨੂੰ ਕਿਰਦਾਰ ਤੇਰਾ, you learn every day ਵਾਲੀ ਗੱਲ ਹੋ ਗਈ। ਗੱਲ ਸੁਣ ਚਿਹਰੇ ਨੀ ਮਾਸੂਮ ਵਾਲੀਏ, ਅਸੀਂ ਆਪੇ ਤਾਂ
ਸਮੁੰਦਰਾਂ ਦੀ ਛੱਲ ਹੋ ਗਈ।
Never ever lie to me, ਹੁਣ ਲੈਣ ਆਈ ਏ ਕੀ? ਕਹਿੰਦਾ never ever lie to me, ਕਹਿੰਦਾ ਮੇਰੇ ਤੋਂ ਕਦੀ ਝੂਠ ਨਾ ਬੋਲੀ। ਕਹਿੰਦਾ ਪਹਿਲਾਂ ਝੂਠ ਬੋਲਿਆ, ਹੁਣ ਲੈਣ ਆਈ ਏ ਕੀ? ਆ ਤੇਰੀ ਹਰ ਗੱਲ ਵਿੱਚ ਲਾਇਆ ਆਇਆ, ਝੂਠਾ ਤੇਰਾ ਪਿਆਰ ਹੁਣ ਤੈਨੂੰ ਗੁੱਡ ਬਾਏ। ਆ ਤੇਰੀ ਹਰ ਗੱਲ ਵਿੱਚ ਲਾਇਆ ਆਇਆ, ਝੂਠਾ ਤੇਰਾ ਪਿਆਰ ਹੁਣ ਤੈਨੂੰ, ਝੂਠਾ ਤੇਰਾ ਪਿਆਰ ਹੁਣ ਤੈਨੂੰ, ਝੂਠਾ ਤੇਰਾ ਪਿਆਰ ਹੁਣ ਤੈਨੂੰ। ਹੋ ਜਦ ਤੂੰ ਮੇਰੇ ਹੱਥਾਂ ਵਿੱਚੋਂ ਹੱਥ ਸੀ ਆਪ ਛੁਡਾਇਆ ਨੀ, ਹੱਥ ਸੀ ਆਪ ਛੁਡਾਇਆ। ਮੇਰਾ ਭਰਾ ਵਰੁਣ ਬਰੋਟ, ਸਾਜੀ ਸਾਂਝ, ਵਿਪਨ, ਸਨੀ ਮਿੱਤਲ, ਸਾਰੇ ਭਰਾ ਆ ਗਏ ਨੇ। ਹੋ ਤੇਰੇ ਗੈਰੀ ਸੰਧੂ ਨੂੰ ਉਹ ਵੇਲਾ ਚੇਤੇ ਆਇਆ ਨੀ, ਉਹ ਵੇਲਾ ਚੇਤੇ ਆਇਆ। ਹੋ ਜਦੋਂ ਤੇ ਤੋਂ ਨਵੇਂ ਤੇਰੇ ਦੂਰ ਹੋ ਗਏ, ਫਿਰ ਯਾਦ ਆਊ ਗੈਰੀ ਦਾ ਪਿਆਰ ਗੋਰੀਏ, ਫਿਰ ਯਾਦ ਆਊ ਗੈਰੀ ਦਾ ਪਿਆਰ ਗੋਰੀਏ। ਤੂੰ ਦੁਨੀਆ ਨੂੰ ਰੋ ਰੋ ਕੇ ਆਪ ਦੱਸੇਂਗੀ, ਮੁਹੱਬਤਾਂ 'ਚ ਮੈਥੋਂ ਬੇਕਸੂਰ ਹੋ ਗਏ। ਆ ਸਦਕੇ ਤੇਰੀ ਸੋਚ ਦੇ ਗਿਰ ਕਿੱਥੋਂ ਤੱਕ ਗਈ, ਆ ਸਦਕੇ ਤੇਰੀ ਸੋਚ ਦੇ ਗਿਰ ਕਿੱਥੋਂ ਤੱਕ ਗਈ। ਇੱਥੇ ਯਾਰ ਵਫਾਵਾਂ ਕਰਦੇ ਉਸ ਬੇਵਫਾ ਲਈ, ਜਿਹਨੂੰ ਕੇਰ ਨਾ ਮੇਰੇ ਪਿਆਰਾਂ ਦੀ, ਹਮ ਹੁਣ ਕੀ ਕੇਰ ਵੀ ਕਰਦੇ ਗਏ। ਤੋੜ ਗਈ, ਤੋੜ ਗਈ, ਦਿਲ ਤੋੜ ਗਈ, ਝੂਠੀਏ ਝੂਠੇ ਵਾਅਦੇ ਕਰਕੇ ਛੋੜ ਗਈ। ਤੋੜ ਗਈ, ਤੋੜ ਗਈ, ਦਿਲ ਤੋੜ ਗਈ, ਝੂਠੀਏ ਝੂਠੇ ਵਾਅਦੇ ਕਰਕੇ ਛੋੜ ਗਈ। ਹਾਂ, ਇਹ ਚੰਗਾ ਲੱਗਾ ਤਾੜੀ ਬਣਦੀ ਹੈ ਕਿ ਨਹੀਂ ਬਣਦੀ?